ਮੁੱਢ ਕਦੀਮ ਤੋਂ ਸਿਆਸਤ, ਸੱਤਾ, ਸ਼ਕਤੀ ਪਰਿਵਾਰਕ ਰਿਸ਼ਤਿਆਂ ਨਾਤਿਆਂ 'ਚ ਦਰਾਰ ਪੈਦਾ ਕਰਦੀ ਆਈ ਹੈ। ਅਜਿਹੀ ਹੀ ਇੱਕ ਦਰਾਰ ਬਾਦਲ ਪਰਿਵਾਰ 'ਚ ਵੀ ਕੁਝ ਸਾਲ ਪਹਿਲਾਂ ਪੈਦਾ ਹੋਈ, ਜਦੋਂ ਮਨਪ੍ਰੀਤ ਬਾਦਲ ਨੇ ਪੀਪਲਜ਼ ਪਾਰਟੀ ਆਫ ਪੰਜਾਬ ਬਣਾਈ। ਗੁਰਦਾਸ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੋ ਭਰਾ, ਜਿਨ੍ਹਾਂ ਦਾ ਬੜਾ ਲੰਬੇ ਸਮੇਂ ਤੋਂ ਪਿਆਰ ਸੀ, ਜਿਹੜੇ ਲੰਬੇ ਸਮੇਂ ਤੋਂ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਸਿਆਸਤ ਕਰਦੇ ਨਜ਼ਰ ਆ ਰਹੇ ਸਨ, ਉਹ ਵੀ ਵੰਡੇ ਗਏ। ਗੁਰਦਾਸ ਬਾਦਲ ਮਨਪ੍ਰੀਤ ਬਾਦਲ ਦੇ ਨਾਲ ਪੀਪਲਜ਼ ਪਾਰਟੀ ਦੀ ਪੋਲਿਟਿਕਸ ਕਰਨ ਲੱਗੇ। ਹੁਣ ਮਨਪ੍ਰੀਤ ਬਾਦਲ ਕਾਂਗਰਸ ਨਾਲ ਨੇ ਤੇ ਗੁਰਦਾਸ ਬਾਦਲ ਬਠਿੰਡਾ 'ਚ ਪ੍ਰਚਾਰ ਕਰ ਰਹੇ ਨੇ, ਕੈਪਟਨ ਅਮਰਿੰਦਰ ਦੇ ਪੱਖ 'ਚ ਲੰਬੀ 'ਚ ਪ੍ਰਚਾਰ ਕਰਨ ਦੀ ਗੱਲ ਕਹਿ ਰਹੇ ਨੇ। ਤਾਂ ਹੁਣ ਫਿਰ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਖੜੀ ਹੋ ਰਹੀ ਹੈ। ਕਿਉਂ ਸਿਆਸਤ ਦੇ ਨਾਲ ਇਸ ਤਰ੍ਹਾਂ ਹੁੰਦਾ ਹੈਗਾ? ਕਿਉਂ ਰਿਸ਼ਤੇ ਨਾਤਿਆਂ ਤੱਕ ਇਹ ਨੌਬਤ ਆ ਜਾਂਦੀ ਆ? ਅਸੀਂ ਗੁਰਦਾਸ ਬਾਦਲ ਨਾਲ ਅੱਜ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਸਿਆਸਤ ਦੇ ਮਾਅਨੇ ਉਹਨਾਂ ਲਈ ਕੀ ਨੇ, ਪਰਿਵਾਰ ਦੇ ਮਾਅਨੇ ਉਹਨਾਂ ਲਈ ਕੀ ਨੇ ਔਰ ਭਰਾ ਦੇ ਮਾਅਨੇ ਉਹਨਾਂ ਲਈ ਕੀ ਨੇ। ਬਾਦਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪ੍ਰਕਾਸ਼ ਸਿੰਘ ਬਾਦਲ ਬਾਰੇ ਅੱਜਕੱਲ ਤੁਸੀਂ ਕੀ ਸੋਚਦੇ ਹੋ? ਆਪਣੇ ਭਰਾ ਬਾਰੇ ਅੱਜਕੱਲ ਕਿਵੇਂ ਸੋਚਦੇ ਹੋ? ਜਦੋਂ ਇਕੱਲੇ ਬੈਠਦੇ ਹੋ ਤਾਂ ਕਿਵੇਂ ਸੋਚਦੇ ਹੋ? ਛੋਟੇ ਹੁੰਦੇ ਇਕੱਠੇ ਖੇਡਦੇ ਹੋਵੋਗੇ, ਇਕੱਠੇ ਪਲੇ, ਇਕੱਠੇ ਬਹੁਤ ਕੁਝ ਕੀਤਾ ਹੋਊਗਾ, ਅੱਜਕੱਲ ਕੀ ਸੋਚਦੇ ਹੋ ਉਹਨਾਂ ਬਾਰੇ ਤੁਸੀਂ?
ਅਸਲ ਜੀ ਬਾਦਲ ਸਾਹਿਬ ਬਾਰੇ ਮੈਂ ਸੋਚਦਾ ਵੀ ਇਹਦੇ ਜਿਹੜੇ ਇਹਨਾਂ ਦੇ ਲੈਫਟੀਨੈਂਟ ਸੀ ਜਾਂ ਇਹਨਾਂ ਦੇ ਜਿਹੜੇ ਲਾਏ ਸੀ ਜਥੇਦਾਰ, ਉਹ ਬਹੁਤ ਕਰਪਟ ਸਨ ਤੇ ਉਹਨਾਂ ਨੇ ਬਾਦਲ ਸਾਹਿਬ ਨੂੰ ਬਹੁਤ ਕਮਜ਼ੋਰ ਕਰਤਾ ਹੁਣ ਸਿਆਸਤ 'ਚ।
ਸੁਖਬੀਰ ਬਾਦਲ, ਹਰਸਿਮਰਤ ਬਾਦਲ, ਇਹਨਾਂ ਦੀ ਭੂਮਿਕਾ ਕੀ ਹੈ ਪਰਿਵਾਰ 'ਚ ਤੇ ਸਰਕਾਰ 'ਚ?
ਇਹ ਬਾਹਲੇ ਸਿਆਣੇ ਜਿਹੇ ਨਹੀਂ।
ਕਿਉਂ ਲੱਗਦਾ ਤੁਹਾਨੂੰ ਸਿਆਣੇ?
ਇਹ ਹੈ ਨਾ ਜੀ, ਸਾਡਾ ਪਰਿਵਾਰ ਜਿਹੜਾ ਸੀ ਕਿੰਨਾ ਇਕੱਠਾ ਸੀ, ਇਹਨਾਂ ਨੇ ਸਾਡਾ ਪਰਿਵਾਰ ਹੀ ਅੱਡੋ ਅੱਡ ਕਰਾਤਾ।
ਕਿਹਨੇ ਕਰਵਾਇਆ ਪਰਿਵਾਰ ਅੱਡੋ ਅੱਡ?
ਇਹ ਸੁਖਬੀਰ ਸਨ।
ਕਿਉਂ, ਇਹੋ ਜਿਹਾ ਕੀ ਹੋ ਗਿਆ? ਸੁਖਬੀਰ ਸਿੰਘ ਬਾਦਲ ਨੂੰ ਇਹੋ ਜਿਹਾ ਕੀ ਲੱਗਣ ਲੱਗ ਗਿਆ ਕਿ ਪਰਿਵਾਰ ਇਕੱਠਾ ਨਾ ਰਹੇ?
ਮੈਨੂੰ ਲੱਗ ਉਹ ਤਾਂ ਕੋਈ ਸਾਡਾ ਕਿਸੇ ਕਿਸਮ ਦਾ ਝਗੜਾ ਨਹੀਂ, ਨਾ ਕੋਈ ਜ਼ਮੀਨ 'ਚ ਤਾਂ ਵੰਡਣ 'ਚ, ਨਾ ਲੈਣਾ ਨਾ ਦੇਣਾ। ਇਹ ਸਿਆਣੇ ਨਹੀਂ ਸੀ ਏਡੇ ਜਿਹੜੇ ਸਾਰਿਆਂ ਨੂੰ ਜੋੜ ਕੇ ਰੱਖਣ। ਇੱਕ ਇਹ ਸਮਝਦੇ ਸੀ ਮੇਰੇ ਹਿਸਾਬ 'ਚ ਵੀ ਇਹ ਜਿਹੜਾ ਮਨਪ੍ਰੀਤ ਹੈ ਨਾ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਲਾਂਭੇ ਕਰਦੇ ਤੇ ਸਾਡਾ ਰਸਤਾ ਜਮੇ ਸਾਫ਼ ਹੋ ਜਾਏ। ਤੇ ਇਹਦੇ ਦਿਲ 'ਚ ਹੀ ਕੋਈ ਗੱਲ ਨਹੀਂ, ਇਹ ਨਾ ਕੋਈ ਵਜ਼ੀਰ ਬਣਨਾ ਚਾਹੁੰਦਾ ਸੀ, ਨਾ ਲੈਣਾ ਨਾ ਦੇਣਾ। ਇਹ ਆਪ ਹੀ ਡਰਦੇ ਸੀ ਤਾਂ ਵੀ ਕਿਤੇ ਮੂਹਰੇ ਨਾ ਨਿਕਲ ਜੇ।
ਪ੍ਰਕਾਸ਼ ਸਿੰਘ ਬਾਦਲ ਨਾਲ ਤੁਸੀਂ ਇਹ ਗੱਲਾਂ ਕਦੇ ਕੀਤੀਆਂ ਸੀ? ਉਹਨਾਂ ਨੂੰ ਸਮਝਾਇਆ ਸੀ ਕਿ ਯਾਰ ਪਰਿਵਾਰ 'ਚ ਕੀ ਹੋ ਰਿਹਾ ਜਾਂ ਇਹ ਹੋ ਨਾ ਜਾਵੇ ਪਰਿਵਾਰ 'ਚ?
ਇਹ ਮੈਂ ਨਹੀਂ ਜੀ ਸਮਝਾਈ। ਫਿਰ ਜਦੋਂ ਇਹ ਉਹਦੇ 'ਚ ਮਿਨਿਸਟਰ ਸੀਗਾ ਉਹਨਾਂ 'ਚ, ਇਹ ਆਦਾ ਵੀ ਮੈਂ ਇਹਨਾਂ 'ਚ ਰਹਿਣਾ ਨਹੀਂ ਗਾ।
ਤੇ ਮਨਪ੍ਰੀਤ ਬਾਦਲ ਨਾਲ ਨਹੀਂ ਰਹਿਣਾ?
ਹਨਾ, ਮਨਪ੍ਰੀਤ ਨਾਲ ਇਹਨਾਂ ਨੇ ਫਿਰ ਛੱਡਤੀ ਨਾ ਜੀ ਮਿਨਿਸਟਰੀ, ਜ਼ਿਆਦਾ ਮੇਰਾ ਇਹਨਾਂ ਨਾਲ ਗਰਾਰੀ ਨਹੀਂ ਮਿਲਦੀ ਤੇ ਮੇਰੇ ਖਿਆਲਾਤ ਹੋਰ ਹੈ।
ਨਹੀਂ, ਪ੍ਰਕਾਸ਼ ਸਿੰਘ ਬਾਦਲ ਨੂੰ ਤੁਸੀਂ ਇਹ ਗੱਲ ਕਦੇ ਕਹੀ ਨਹੀਂ ਕਿ ਯਾਰ ਪਰਿਵਾਰ 'ਚ ਕੋਈ ਦਰਾਰ ਨਾ ਪੈਦਾ ਹੋ ਜੇ, ਪਰਿਵਾਰ ਸਾਡੇ 'ਚ ਗੜਬੜ ਨਾ ਹੋ ਜੇ, ਆਪਾਂ ਸਮਝਾ ਲਈਏ ਮੁੰਡਿਆਂ ਨੂੰ ਬਿਠਾ ਕੇ?
ਬਾਦਲ ਸਾਹਿਬ ਸਮਝਾਉਂਦਾ ਸੀ ਇਹਨੂੰ, ਪਰ ਇਹ ਸਮਝਦਾ ਨਹੀਂ ਸੀ
ਮਨਪ੍ਰੀਤ ਨਹੀਂ ਸਮਝਦਾ ਸੀ?
ਨਾ।
ਸੁਖਬੀਰ।
ਸੁਖਬੀਰ।
ਕੀ ਸਮਝਾਇਆ ਸੀਗਾ ਸੁਖਬੀਰ ਨੂੰ?
ਵੀ ਇਕੱਠੇ ਰਹੋ, ਬੜੀ ਇਕੱਠਿਆਂ 'ਚ ਆਪਣੀ ਤਾਕਤ ਬਣਦੀ ਹੈ। ਪਰ ਇਹ ਮੈਨੂੰ ਲੱਗਦਾ ਕਰਦਾ ਸੀ ਉੱਚਾ ਉੱਚਾ।
ਕਿਉਂ, ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਨੂੰ ਇਹੋ ਜਿਹਾ ਕੀ ਲੱਗਿਆ ਕਿ ਮੈਂ ਅੱਡ ਚੱਲਾਂ ਜਾਂ ਮੈਂ ਵੱਖ ਚੱਲਾਂ?
ਆਹੀ ਚੀਫ ਮਿਨਿਸਟਰੀ ਕਰਕੇ ਵੀ ਮੈਂ ਬਣਾ ਤੇ ਬਣ ਜੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਸੀ, ਨਾ ਇਹਨੂੰ ਸ਼ੌਕ ਸੀ ਵੀ ਮੈਂ ਬਣਨਾ, ਨਾ ਕਦੇ ਇਹਨੇ ਆਖਿਆ ਵੀ ਮੈਨੂੰ ਬਣਾਓ।
ਚੀਫ ਮਿਨਿਸਟਰ ਤਾਂ ਬਣੇ ਨਹੀਂ ਉਹ, ਚੀਫ ਮਿਨਿਸਟਰ ਤਾਂ ਬਣੇ ਨਹੀਂ।
ਸੁਖਬੀਰ ਤੋਂ ਉਨੀ ਕਾਬਲੀਅਤ ਹੈ ਨਹੀਂ ਸੀ ਵੀ ਮੈਂ ਸੰਭਾਲਣਾ। ਬੰਦੇ 'ਚ ਕਾਬਲੀਅਤ ਵੀ ਚਾਹੀਦੀ ਹੈ ਨਾ, ਬਣਨਾ ਕਿਹੜਾ। ਆਹ ਹੁਣ ਕੀ ਹਾਲਾਤ ਹੋ ਰਹੇ ਹੈ।
ਜਦੋਂ ਬਚਪਨ 'ਚ ਤੁਸੀਂ ਦੋਵਾਂ ਨੂੰ ਦੇਖਦੇ ਸੀ, ਸੁਖਬੀਰ ਬਾਦਲ ਤੇ ਮਨਪ੍ਰੀਤ ਨੂੰ, ਦੋਵਾਂ ਨੂੰ, ਤੁਹਾਨੂੰ ਕੀ ਲੱਗਦਾ ਸੀ ਕਿਹੜਾ ਜ਼ਿਆਦਾ ਟੈਲੈਂਟਡ ਹੈਗਾ, ਕਿਹੜਾ ਜ਼ਿਆਦਾ ਅੱਗੇ ਨਿਕਲੂਗਾ?
ਇਹ ਹੈ ਨਾ ਜੀ, ਐ ਇਹਨਾਂ ਨੂੰ ਪੜ੍ਹਾਇਆ ਅਸੀਂ, ਇੱਕ ਕਲਾਸ ਚ ਲਾਇਆ ਉੱਥੇ ਦੇਹਰਾਦੂਨ ਸਕੂਲ 'ਚ, ਤੇ 2 ਮਹੀਨੇ ਪਿੱਛੋਂ ਉਹ ਦੇਹਰਾਦੂਨ ਵਾਲਿਆਂ ਦੇ ਆਏ ਵੀ ਆਪਦੇ ਬੱਚੇ ਨੂੰ ਲੈ ਜਾਓ, ਇਹ ਨਹੀਂ ਚੱਲ ਸਕਦਾ ਇੱਥੇ। ਉਹ ਤਾਂ ਪੜ੍ਹੇ ਤੇ ਚੰਗੇ ਦੋਹਾਂ 'ਚ, ਇਹ ਫਿਰ ਅੱਡ ਪੜ੍ਹਨ ਲੱਗ ਗਏ, ਦੇਹਰਾਦੂਨ ਪੜ੍ਹਨ ਲੱਗ ਗਏ, ਸਨਾਵਰ ਪੜ੍ਹਨ ਲਾਤਾ ਜੀ।
ਬਚਪਨ 'ਚ ਕਿਹੜਾ ਤੇਜ਼ ਲੱਗਦਾ ਸੀ ਤੁਹਾਨੂੰ ਵੀ ਕਿਹੜਾ ਬੱਚਾ ਤੇਜ਼ ਨਿਕਲੂਗਾ, ਅੱਗੇ ਕਿਹੜਾ ਜਾਊਗਾ?
ਦੋਹੇ ਸ਼ਰੀਫ ਜਿਹੇ ਸੀ ਜੀ।
ਹੁਣ ਸ਼ਰੀਫ ਕੌਣ ਆ, ਚਲਾਕ ਕੌਣ ਆ?
ਹੁਣ ਵੀ ਬਸ।
ਮਨਪ੍ਰੀਤ ਬਾਦਲ ਸ਼ਰੀਫ ਹੈ?
ਹਾਂਜੀ।
ਮਨਪ੍ਰੀਤ ਬਾਦਲ ਹੁਣ ਸ਼ਰੀਫ ਲੱਗਦਾ ਤੁਹਾਨੂੰ, ਸੁਖਬੀਰ ਬਾਦਲ ਜ਼ਿਆਦਾ ਚਲਾਕ ਹੋ ਗਿਆ?
ਐ ਨਾ ਜੀ, ਮੈਨੂੰ ਲੱਗਦਾ ਵੀ ਇਹਦੀ ਮਨਪ੍ਰੀਤ ਦੀ ਕੋਈ ਅਸਲ ਆਪ ਨੂੰ ਨਹੀਂ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਇਹਦੇ ਮੁਤਲਕ ਇਹ ਹੈ ਵੀ ਕਰਪਸ਼ਨ ਨਹੀਂ ਕਰਦਾ, ਸ਼ਰੀਫ ਹੈ, ਕਰਪਸ਼ਨ ਨਹੀਂ ਕਰਦਾ। ਉਹਦੇ ਮੁਤਲਕ ਕਿੰਨੇ ਰੌਲੇ ਪੈ ਰਹੇ ਆ, ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿ ਰਹੀ ਹੈ।
ਇੱਕ ਗੱਲ ਇਹ ਹੁੰਦੀ ਹੈ ਕਿ ਪਰਿਵਾਰ 'ਚ ਇਹ ਇੱਕ ਤਰ੍ਹਾਂ ਦਾ ਅਣਲਿਖਤੀ ਸਮਝੌਤਾ ਸੀ ਕਿ ਮਨਪ੍ਰੀਤ ਪੰਜਾਬ ਦੀ ਸਿਆਸਤ ਕਰੂਗਾ, ਪੰਜਾਬ 'ਚ ਰਹੂਗਾ ਤੇ ਸੁਖਬੀਰ ਬਾਦਲ ਦਿੱਲੀ ਦੀ ਸਿਆਸਤ ਕਰੂਗਾ, ਇਹ ਸੱਚ ਹੈਗਾ?
ਨਹੀਂ, ਹਲੇ ਤਾਂ ਸਾਡਾ ਜੀ ਨਹੀਂ ਕਰਦਾ, ਸਾਨੂੰ ਤਾਂ ਬਾਦਲ ਸਾਹਿਬ ਠੀਕ ਸੀ।
ਵੀ ਇਹੀ ਚੰਗਾ। ਇਹ ਅਸਲ ਮਨਪ੍ਰੀਤ ਦਾ ਖਿਆਲ ਸੀ ਵੀ ਘਰ 'ਚ ਇੱਕ ਹੀ ਬਹੁਤ ਹੈ, ਸਾਰਿਆਂ ਦੀ ਲੋੜ ਨਹੀਂ, ਨਾ ਮਿਨਿਸਟਰ ਬਣਨ ਦੀ ਲੋੜ ਹੈ। ਇੱਕ ਵਾਰੀ ਮੈਨੂੰ ਬਾਦਲ ਸਾਹਿਬ ਨੇ ਆਖਿਆ ਸੀ ਵੀ ਤੂੰ ਉਹਨੂੰ ਬੁਲਾ ਲੈ, ਆਪਾਂ ਇਹਨੂੰ ਮਿਨਿਸਟਰ ਬਣਾਉਣਾ। ਤੇ ਜਦੋਂ ਮੈਂ ਇਹਨੂੰ ਆਖਿਆ ਨਾ, ਇਹਨੇ ਮੈਨੂੰ ਆਖਿਆ ਵੀ ਮੈਂ ਮਿਨਿਸਟਰ ਨਹੀਂ ਬਣਨਾ, ਕਿ ਲੋਕ ਆਖਣਗੇ ਵੀ ਇੰਨੇ ਮਿਨਿਸਟਰ ਕਿਉਂ ਨੇ, ਇੱਕ ਘਰ 'ਚ ਇੱਕ ਮਿਨਿਸਟਰ ਬਹੁਤ ਹੈ, ਤੇ ਮੈਂ ਮਿਨਿਸਟਰ ਨਹੀਂ ਬਣਨਾ, ਤੇ ਇਸ ਕਰਕੇ ਬਣਿਆ ਨਹੀਂ।
ਨਹੀਂ, ਮੈਂ ਕਹਿ ਰਿਹਾ ਕਿ ਕੀ ਇਹ ਪਰਿਵਾਰ ਚ ਅਣਲਿਖਤੀ ਸਮਝੌਤਾ ਸੀ ਜਾਂ ਗੱਲਬਾਤ ਹੁੰਦੀ ਸੀ ਕਿ ਸੁਖਬੀਰ ਬਾਦਲ ਦਿੱਲੀ ਜਾਊਗਾ, ਦਿੱਲੀ ਐਮਪੀ ਬਣ ਜੂ, ਦਿੱਲੀ ਦੀ ਸਿਆਸਤ ਕਰੂ, ਮਨਪ੍ਰੀਤ ਬਾਦਲ ਪੰਜਾਬ ਦੀ ਸਿਆਸਤ ਚ ਰਹੂਗਾ, ਕੋਈ ਇਹੀ ਜਿਹੀ ਗੱਲ ਹੈਗੀ ਸੀ?
ਬਾਦਲ ਸਾਹਿਬ ਨੇ ਇਹ ਐਸਾ ਤਾਂ ਹੋਇਆ ਨਹੀਂ, ਨਹੀਂ ਐਸਾ ਹੈ ਨਹੀਂ, ਹੈ ਨਹੀਂ ਸੀ। ਇਹ ਤਾਂ ਬਾਦਲ ਸਾਹਿਬ ਵੀ ਬਹੁਤ ਹੈ ਇਕੱਲਾ, ਸੋਚਿਆ ਨਹੀਂ ਸੀ ਕਿ ਇਹਨਾਂ ਨੂੰ ਸਿਆਸਤ ਪਾਉਣ 'ਚ ਤਾਂ ਫਿਰ ਮੱਲੋ ਮੱਲੀ ਪੈ ਗਈ। ਜਿਵੇਂ ਕੋਈ ਹੁੰਦੇ ਆ, ਜਿਹੋ ਜਿਹਾ ਘਰ ਜਿਹੋ ਜਿਹਾ।
ਜਦੋਂ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੀ, ਤੁਸੀਂ ਵੀ ਇਲਾਕਾ ਦੇਖਦੇ ਸੀ, ਇੱਥੇ ਤੁਹਾਡੀ ਬੜੀ ਚੜ੍ਹਾਈ ਰਹੀ ਹੈ, ਕਦੇ ਸੋਚਿਆ ਸੀਗਾ ਕਿ ਇਹ ਸਿਆਸਤ ਸਾਨੂੰ ਦੋਵੇਂ ਭਰਾਵਾਂ ਨੂੰ ਵੰਡ ਦੂ, ਪਰਿਵਾਰਾਂ ਨੂੰ ਵੰਡ ਦੂਗੀ?
ਨਹੀਂ ਸੋਚਿਆ ਸੀ, ਕਦੇ ਨਹੀਂ ਸੋਚਿਆ ਸੀ।
ਸੁਖਬੀਰ ਬਾਦਲ ਇੱਕ ਗੱਲ ਕਹਿੰਦੇ ਨੇ ਕਿ ਮਨਪ੍ਰੀਤ ਬਾਦਲ ਬਾਰ-ਬਾਰ ਗੱਲ ਕਹਿੰਦੇ ਕਿ ਵੀਵੀਆਈਪੀ ਕਲਚਰ ਖਤਮ ਕਰਨਾਗਾ, ਜਿਹੜੇ ਪੁਲਿਸ ਵਾਲੇ ਨੇ ਲਾਮ ਲਸ਼ਕਰ ਖਤਮ ਕਰਨੇ ਨੇ। ਉਹ ਕਹਿੰਦੇ ਗੁਰਦਾਸ ਬਾਦਲ ਹੋਰਾਂ ਕੋਲੇ ਬਹੁਤ ਵੱਡੀ ਸਿਕਿਉਰਿਟੀ ਹੈ, ਸਾਥੋਂ ਮੰਗ ਕੇ ਲਈ ਹੋਈ ਹੈ।
ਨਹੀਂ, ਮੰਗ ਕੇ ਨਹੀਂ ਜੀ ਮੈਂ ਲਈ। ਇਹ ਜਦੋਂ ਹਾਲਾਤ ਖਰਾਬ ਸੀ, ਭਾਵੇਂ ਅਸੀਂ ਲਹਿਦਾ ਸੀ, ਪਰ ਸੀ ਤਾਂ ਬਾਦਲ ਸਾਹਿਬ ਦਾ ਭਰਾ। ਇਹ ਜਿਹੜੇ ਆਤੰਕਵਾਦੀ ਹੁੰਦੇ ਆ ਜਾਂ ਐਸੇ ਅਨਸਰ ਹੁੰਦੇ ਆ, ਉਹ ਹੋ ਸਕਦਾ ਹੈ ਵੀ ਉਹਨਾਂ ਨੂੰ ਤਾਂ ਕੋਈ ਝਗੜਾ ਹੀ ਵਿਖਾਉਣਾ ਮੁਲਕ 'ਚ। ਨਾ ਮੈਂ ਮੰਗੀ, ਨਾ ਲੈਣਾ ਨਾ ਦੇਣਾ, ਇਹ ਆਪ ਹੀ ਆਈ ਮੇਰੇ ਕੋਲ, ਮੈਂ ਨਹੀਂ ਮੰਗੀ।
ਕਹਿੰਦੇ ਲਾਲ ਬੱਤੀ ਵੀ ਆ, ਉਹ ਕਹਿੰਦੇ ਲਾਲ ਬੱਤੀ ਵੀ ਹੈਗੀ, ਸੁਖਬੀਰ ਬਾਦਲ ਇਹ ਕਹਿੰਦੇ ਹੈਗੇ।
ਨਹੀਂ, ਲਾਲ ਬੱਤੀ ਮੈਂ ਤਾਂ ਫਿਰ ਲਾਲ ਬੱਤੀ ਮੰਗੀ ਨਹੀਂ, ਇਹਨਾਂ ਨੇ ਗੱਡੀ ਘੱਲੀ ਲਾਲ ਬੱਤੀ ਵਾਲੀ। ਕੋਈ ਮੈਂ ਤਾਂ ਮੰਗਦਾ ਨਹੀਂ ਮੇਰੇ ਲਾਲ ਬੱਤੀ ਲਾਓ, ਨਾ ਮੈਨੂੰ ਸ਼ੌਕ ਹੈ ਲਾਲ ਬੱਤੀ ਦਾ।
ਕੀ ਕਾਰਨ ਆ ਕਿ ਹਰਸਿਮਰਤ ਬਾਦਲ, ਸੁਖਬੀਰ ਬਾਦਲ ਉਹ ਬਖਸ਼ਦੇ ਨਹੀਂ, ਬਿਆਨਬਾਜ਼ੀ 'ਚ ਤੁਹਾਨੂੰ ਬਖਸ਼ਦੇ ਨਹੀਂ, ਤੁਸੀਂ ਬਜ਼ੁਰਗ ਹੋ ਫਿਰ ਵੀ ਤੁਹਾਡੇ ਤੇ ਉਹਨਾਂ ਨੇ ਅਟੈਕ ਕੀਤਾ। ਹਰਸਿਮਰਤ ਬਾਦਲ ਨੇ ਕਿਹਾ ਕਿ ਮਨਪ੍ਰੀਤ ਬਾਦਲ ਦੇ ਬੱਚੇ ਆਏ ਨੇ ਬਠਿੰਡੇ, ਇਹ 4 ਤਰੀਕ ਤੱਕ ਰਹਿਣਗੇ, ਬਾਹਰ ਚਲੇ ਜਾਣਗੇ, ਇਹਨਾਂ ਨੇ ਪੰਜਾਬ ਨੂੰ ਨਹੀਂ ਸਾਂਭਣਾ, ਸਾਡੇ ਪਰਿਵਾਰ ਨੇ ਪੰਜਾਬ ਨੂੰ। ਕੀ ਗੱਲ ਹੈ ਕਿ ਇੰਨਾ ਤਲਖ ਕਿਉਂ ਆ ਹਰਸਿਮਰਤ ਬਾਦਲ ਤੇ ਸੁਖਬੀਰ ਬਾਦਲ ਤੁਹਾਡੇ ਤੇ ਲਗਾਤਾਰ ਅਟੈਕ ਕਰਦੇ ਆ?
ਇਹ ਤਾਂ ਕਦੇ ਉਹ ਉਹਨਾਂ ਤੋਂ ਪੁੱਛ ਲਓ ਜੀ, ਸਾਨੂੰ ਤਾਂ ਕੋਈ ਬੱਚੇ ਤਾਂ ਹੁਣ ਪੜ੍ਹਾਉਣੇ ਨੇ, ਉੱਥੇ ਆਉਣੇ ਨੇ, ਉੱਥੇ ਇੱਥੇ ਆਉਣਗੇ। ਉਹ ਲਾ ਕਰੀ ਜਾਂਦਾ ਜੀ ਹੁਣ ਹਰਮਨ ਹੈ ਜਿਹੜਾ ਆਪਣਾ ਅਰਜਨ ਹੈ, ਤੇ ਲਾ ਕਰਕੇ ਇੱਥੇ ਆ ਜਾਣਾ ਇਹਨੇ।
ਤੁਹਾਨੂੰ ਲੱਗਦਾ ਬੱਚੇ ਤੁਹਾਡੇ ਸਿਆਸਤ ਸਰਗਰਮ ਹੋਣ, ਤੁਹਾਡੇ ਪੋਤੇ ਪੋਤੀਆਂ ਸਿਆਸਤ ਚ ਆਉਣ ਅੱਗੇ?
ਇਹ ਤਾਂ ਆ ਗਏ ਜੀ, ਤੁਹਾਨੂੰ ਦੱਸਾਂ ਇਹ ਆਉਣ ਵੀ ਆਉਣਾ ਨਹੀਂ, ਆ ਗਏ। ਇਹ ਜਦੋਂ ਸਪੀਚਾਂ ਕਰਦਾ ਅਰਜਨ ਤੇ ਬੋਲਦਾ ਤੇ ਬਸ ਫਿਰ ਬੰਦੇ ਨੂੰ ਉਸੇ ਲਾਈਨ 'ਚ ਲੱਗ ਜਾਂਦਾ। ਪਰ ਅਸੀਂ ਕੇਰਾਂ ਤੈਨੂੰ ਆਖਿਆ ਲਾ ਕਰ, ਪਰ ਇਹ ਤਾਂ ਪਹਿਲਾਂ ਹੀ ਨਾ ਆ ਜੇ ਕਿਤੇ।
ਜਦੋਂ ਮਜੀਠੀਆ ਪਰਿਵਾਰ ਨੇ ਸੋਚਿਆ ਸੀ ਕਿ ਸੁਖਬੀਰ ਬਾਦਲ ਨੂੰ ਰਿਸ਼ਤਾ ਕਰਨਾਗਾ ਹਰਸਿਮਰਤ ਬਾਦਲ ਦਾ, ਤੁਸੀਂ ਕਿਹੋ ਜਿਹੀ ਨੂੰਹ ਦੇਖੀ ਸੀ ਹਰਸਿਮਰਤ ਬਾਦਲ ਨੂੰ? ਤੁਸੀਂ ਕਿਵੇਂ ਦੇਖਦੇ ਸੀ ਕਿ ਪਰਿਵਾਰ ਦੀ ਕਿਹੋ ਜਿਹੀ ਨੂੰਹ ਹੋਊਗੀ ਸਾਡੇ ਦੀ?
ਸਾਨੂੰ ਤਾਂ ਚੰਗੀ ਮਾੜੀ।
ਤੁਹਾਨੂੰ ਲੱਗਦਾ ਸਿਆਸਤ ਸਭ ਕੁਝ ਜਾਇਜ਼ ਹੁੰਦਾ? ਤੁਸੀਂ ਵੀ ਅਟੈਕ ਕਰਦੇ ਹੋ, ਉਹ ਵੀ ਤੁਹਾਡੇ ਤੇ ਅਟੈਕ ਕਰ ਰਹੇ ਨੇ।
ਮੈਂ ਤਾਂ ਕਰਦਾ ਨਹੀਂ, ਮੈਂ ਕੀ ਅਟੈਕ ਕਰਨਾ ਚਾਹੁੰਦਾ। ਬਾਦਲ ਸਾਹਿਬ ਵੀ ਬਹੁਤ ਘੱਟ ਕਰਦਾ, ਉਹ ਕਰਦਾ ਨਹੀਂ, ਇਹ ਇਕੱਲਾ ਸੁਖਬੀਰ ਹੀ ਕਰਦਾ
ਬਹੁਤ ਸਾਰੇ ਲੋਕ ਕਹਿੰਦੇ ਆ ਸਿਆਸਤ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦੀ। ਤੁਹਾਨੂੰ ਲੱਗਦਾ ਸਿਆਸਤ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦੀ ਕੀ?
ਲੱਗਦਾ ਹੈ।
ਫਿਰ ਕਦੇ ਕਿਹਾ ਨਹੀਂ ਮਨਪ੍ਰੀਤ ਬਾਦਲ ਨੂੰ ਵੀ ਕਹਿਦਾ ਕਿ ਛੱਡ ਸਿਆਸਤ ਨਾ ਕਰ, ਸਿਆਸਤ ਬੰਦ ਹੀ ਕਰ ਦਿੰਦੇ ਆਪਾਂ ਕਰਨੀ?
ਇਹ ਬੰਦ ਹੁੰਦੀ ਨਹੀਂ। ਜਿਹੜਾ ਬੰਦਾ ਜਿਹੜੇ ਇਹ ਵੈਸੇ ਪਹਿਲਾਂ ਮੈਨੂੰ ਇਹਨੇ ਆਖਿਆ ਸੀ ਵੀ ਮੈਨੂੰ ਸਿਆਸਤ 'ਚ ਨਾ ਪਾ, ਮੈਨੂੰ ਤੂੰ ਟੀਚਰ ਬਣਾ ਦੇ, ਤਾਂ ਕਿ ਮੈਂ ਕਿਸੇ 5-10 ਬੱਚਿਆਂ ਨੂੰ ਪੜ੍ਹਾ ਕੇ ਕੋਈ ਵੱਡੀਆਂ ਪੋਸਟਾਂ ਤੇ ਮੇਰੀ ਜ਼ਿੰਦਗੀ ਸਫਲ ਹੋਊਗੀ। ਇਹ ਸਿਆਸਤ 'ਚ ਮੇਰੇ ਪਸੰਦ ਤਾਂ ਹੈ ਨਹੀਂ, ਪਰ ਮੱਲੋ ਮੱਲੀ ਅਸੀਂ ਉਦੋਂ ਵੀ ਕੋਈ ਬੱਚਾ ਤਾਂ ਲਿਆਈਏ ਇੱਕ ਅੱਧਾ ਮੂਹਰਾ, ਨਹੀਂ ਤਾਂ ਪਰਿਵਾਰ ਖਤਮ ਹੋ ਜਾਊਗਾ। ਸਾਨੂੰ ਲੱਗਦਾ ਸੀ ਵੀ ਇਹ ਕਾਬਲ ਹੈ। ਬਾਦਲ ਸਾਹਿਬ ਨੇ ਵੀ ਮੈਨੂੰ ਆਖਿਆ ਸੀ ਇਹ ਅਸੀਂ ਮੈਨੂੰ ਨਾ ਪਾਓ, ਪਹਿਲੀ ਗੱਲ ਤਾਂ ਮੈਨੂੰ ਉੱਥੇ ਹੀ ਰਹਿਣ ਦਿਓ, ਇੱਥੇ ਕੀ ਕਰਨਾ ਮੈਂ ਆ ਕੇ, ਮੈਂ ਸੈੱਟ ਹੈ ਉੱਥੇ। ਜੇ ਫਿਰ ਆ ਗਿਆ ਤਾਂ ਉਹ ਤਾਂ ਆਂਹਦਾ ਯਾਰ ਇਹ ਤਾਂ ਸਿਆਸਤ ਜਿਹੜੀ ਹੁੰਦੀ ਹੈ ਨਾ, ਇੱਥੇ ਝੂਠ ਬੜਾ ਹੈ, ਤੇ ਮੇਰਾ ਜੀਅ ਨਹੀਂ ਕਰਦਾ ਵੀ ਮੈਂ ਜਾਂ ਤਾਂ ਮੈਨੂੰ ਪੜ੍ਹਾਉਂਦੇ ਹੀ ਨਾ, ਜੇ ਪੜ੍ਹਾਇਆ ਸੀ ਤਾਂ ਕੋਈ ਟੀਚਰ ਬਣਾਓ, ਕੋਈ ਹੋਰ ਕੰਮ 'ਚ ਪਾਓ। ਇਹ ਤਾਂ ਇੱਥੇ ਪੈਰ ਪੈਰ 'ਤੇ ਝੂਠ ਮਾਰਨਾ ਪੈਂਦਾ ਤੇ ਕਦੇ ਸ਼ਰਾਬ ਛਡਾਵਾ ਇੰਨਾ ਪੜ੍ਹ ਕੇ ਹੁਣ ਮੈਂ ਇਹ ਕੰਮ ਕਰਦਾ ਫਿਰਾਂ ਲੋਕਾਂ 'ਚ।
ਪ੍ਰਕਾਸ਼ ਸਿੰਘ ਬਾਦਲ ਕਿੰਨੇ ਸਮੇਂ ਬਾਅਦ ਮਿਲਦੇ ਨੇ? ਤੁਹਾਡੀ ਮੁਲਾਕਾਤ ਕਿੰਨੇ ਸਮੇਂ ਬਾਅਦ ਹੁੰਦੀ ਹੈ? ਤੁਸੀਂ ਕਦੋਂ ਮਿਲੇ ਸੀ?
ਜਿੱਦੇ ਮੈਂ ਬਿਮਾਰ ਹੋ ਜਾ
ਪਿਛਲੀ ਵਾਰ ਕਦੋਂ ਮਿਲੇ ਸੀ? ਜਿੱਦਾਂ ਤੁਸੀਂ ਬਿਮਾਰ ਹੋ ਜਾਓ ਉਦੋਂ ਆ ਜਾਂਦੇ ਨੇ।
ਉਦੋਂ
ਪਿਛਲੀ ਵਾਰ ਕਦੋਂ ਆਏ ਸੀ ਤੁਹਾਨੂੰ ਮਿਲਣ ਲਓ?
ਜਦੋਂ ਮੈਂ ਬਿਮਾਰ ਸੀ ਚੰਡੀਗੜ੍ਹ, ਇੱਥੇ ਬਿਮਾਰ ਹੋ ਗਿਆ ਸੀ ਮੈਂ, ਉਹ ਵੀ ਬਿਮਾਰ ਸੀ, ਤੇ ਫਿਰ ਮੈਨੂੰ ਉੱਥੇ ਚੰਡੀਗੜ੍ਹ ਲੈ ਕੇ ਉਦੋਂ ਆਏ ਸੀ।
ਜਦੋਂ ਆਉਂਦੇ ਨੇ ਉਹ ਫਾਰਮਲ ਜੀਆਂ ਗੱਲਾਂ ਕਰਦੇ ਨੇ, ਜਿਵੇਂ ਲੀਡਰਾਂ ਵਾਲੀਆਂ ਗੱਲਾਂ ਹੁੰਦੀਆਂ ਨੇ ਜਾਂ ਭਰਾਵਾਂ ਵਾਲੀ ਗੱਲ ਹੁੰਦੀ ਹੈਗੀ?
ਮੈਂ ਤਾਂ ਉਹ ਨਹੀਂ ਜੋ ਬਿਮਾਰ ਪਿਆ ਹੁੰਦਾ ਉਦੋਂ ਮੈਂ, ਉਹ ਤਾਂ ਬਿਮਾਰੀ ਵਾਲੀਆਂ ਕਰਦੇ ਆ, ਸਿਹਤ ਦਾ ਕੀ ਹਾਲ ਹੈ, ਹੁਣ ਜੇ ਕੋਈ ਕਮੀ ਹੈ ਤਾਂ ਮੈਨੂੰ ਦੱਸ, ਬਸ ਇਹੋ ਜਿਹੀਆਂ ਕਰਦੇ ਆ। ਸਿਆਸਤ ਤਾਂ ਉਦੋਂ ਕਰੀਦੀਆਂ ਨੇ ਜਦੋਂ ਬੰਦਾ ਬਿਮਾਰ ਹੋਵੇ ਜੀ।
ਪਰਸਨਲ ਗੱਲਾਂ ਕਦੇ ਤੁਹਾਡਾ ਨਹੀਂ ਮਨ ਕੀਤਾ ਗਿਆ ਕਿ ਯਾਰ ਤੁਸੀਂ ਬਚਪਨ 'ਚ ਇਕੱਠੇ ਰਹੇ, ਇੱਕ ਪਰਿਵਾਰ 'ਚ ਰਹੇ, ਵੀ ਯਾਰ ਮੈਂ ਜਾ ਕੇ ਬੈਠਾ ਕਿ ਇਹ ਸਾਰੀਆਂ ਜਿਹੜੀਆਂ ਦੂਰੀਆਂ ਨੇ ਮਿਟ ਜਾਣ? ਕੋਸ਼ਿਸ਼ ਕੀਤੀ ਸੀ ਉਦੋਂ ਮਨਪ੍ਰੀਤ ਬਾਦਲ ਤੇ ਸੁਖਬੀਰ ਬਾਦਲ, ਜਦੋਂ ਮਨਪ੍ਰੀਤ ਨੇ ਪਾਰਟੀ, ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਇਹ ਦੂਰੀਆਂ ਮਿਟ ਜਾਣ?
ਨਹੀਂ, ਅਸੀਂ ਤਾਂ ਕੋਸ਼ਿਸ਼ ਕੀਤੀ, ਅਸੀਂ ਪੈਣ ਹੀ ਨਾ। ਬਾਦਲ ਸਾਹਿਬ ਨੇ ਵੀ ਕੀਤੀ ਸੀ, ਪੈਣ ਹੀ ਨਾ, ਫਿਰ ਪੈ ਗਈਆਂ ਜੀ।
ਕੀ ਲੱਗਦਾ ਮੁੰਡੇ ਆ ਜਿਹੜੇ ਉਹ ਬਜ਼ੁਰਗਾਂ ਤੇ ਭਾਰੂ ਪੈ ਜਾਂਦੇ ਨੇ, ਚਾਹੇ ਉਹ ਸੁਖਬੀਰ ਬਾਦਲ ਸੀ ਚਾਹੇ ਮਨਪ੍ਰੀਤ ਬਾਦਲ ਸੀ, ਮੁੰਡੇ ਭਾਰੂ ਪੈ ਗਏ ਤੁਹਾਡੇ ਦੋਨਾਂ ਭਰਾਵਾਂ ਤੇ?
ਮੁੰਡੇ ਭਾਰੂ ਪੈ ਗਏ, ਬਾਦਲ ਸਾਹਿਬ ਤੇ ਵੀ ਭਾਰੂ ਪੈ ਗਏ,
ਤੁਹਾਡੇ ਤੇ ਹੀ ਪੈ ਗਏ,
ਮੇਰੇ ਤੇ ਘੱਟ ਪਏ,
ਬਾਦਲ ਸਾਹਿਬ ਤੇ ਸੁਖਬੀਰ ਭਾਰੂ ਪੈ ਗਿਆ।
ਉਹਦੇ ਤੇ ਪਏ, ਉਹਦੇ ਵੱਸ ਨਹੀਂ।
ਤੇ ਤੁਹਾਨੂੰ ਲੱਗਦਾ ਨਹੀਂ ਜਿਹੜੀ ਨਵੀਂ ਪੀੜ੍ਹੀ ਹੈ, ਜਿਹੜੀ ਸਾਡੇ ਵਾਲੀ ਪੀੜ੍ਹੀ ਹੈ, ਚ ਹੰਕਾਰ ਜ਼ਿਆਦਾ ਹੈਗਾ, ਈਗੋ ਕਲੈਸ਼ ਬੜੇ ਨੇ, ਇਸੇ ਕਰਕੇ ਸ਼ਾਇਦ ਨਹੀਂ ਬੈਠੇ?
ਇਹ ਵੇਖੋ ਜੀ, ਮਨਪ੍ਰੀਤ ਦਾ ਹੰਕਾਰ ਹੈ ਨਹੀਂ, ਮੈਂ ਤੁਹਾਨੂੰ ਸਹੀ ਦੱਸਦਾ। ਸੁਖਬੀਰ ਸਿੰਘ ਚ ਆ ਗਿਆ, ਇਹ ਆਉਂਦਾ ਫਿਰ ਇਹਦੇ ਕੋਲ ਕਿਹੜਾ ਤਾਕਤ ਹੈ, ਹੰਕਾਰ ਆਵੇ ਕਿੱਥੋਂ? ਜੇ ਕੋਲ ਤਾਕਤ ਹੁੰਦੀ ਉਹ ਉਸੇ ਨੂੰ ਹੰਕਾਰ ਆਉਂਦਾ।
ਹੁਣ ਕਦੇ ਲੱਗਦਾ ਗਾ ਕਿ ਤੁਸੀਂ ਜਾ ਕੇ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲਬਾਤ ਕਰੋ? ਸਿਆਸਤ ਇੱਕ ਸਾਈਡ ਦੇ ਉੱਤੇ ਆ, ਜਿਹੜੇ ਤੁਹਾਡੇ ਆ ਰਿਸ਼ਤਾ ਸੀਗਾ, ਭਰਾ ਵੱਖ ਕਰਤੇ, ਪਰਿਵਾਰ ਵੱਖ ਕਰਤੇ ਸਿਆਸਤ ਨੇ। ਪੰਜਾਬ ਦੀ ਇਹ ਬਹੁਤ ਵੱਡੀ ਐਗਜ਼ਾਮਪਲ ਆ ਤੁਹਾਡਾ ਪਰਿਵਾਰ, ਕਿ ਸਿਆਸਤ ਨੇ ਦੋ ਭਰਾ ਵੰਡਤੇ, ਦੋ ਪਰਿਵਾਰ ਵੰਡਤੇ।
ਵੰਡੇ ਦੇ ਬਦਕਿਸਮਤੀ।
ਦੁੱਖ ਹੈ ਤੁਹਾਨੂੰ ਇਸ ਗੱਲ ਦਾ? ਦੁੱਖ ਹੈ ਕਿ ਅਸੀਂ
ਦੁੱਖ ਹੈ,
ਤੁਹਾਨੂੰ ਲੱਗਦਾ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦੁੱਖ ਹੁੰਦਾ ਉਹ ਇਸ ਗੱਲ ਦਾ?
ਜ਼ਰੂਰ ਹੁੰਦਾ ਹੋਊਗਾ, ਮੇਰੇ ਨਾਲੋਂ ਜ਼ਿਆਦਾ ਹੁੰਦਾ ਹੋਊ।
ਲੰਬੀ ਚ ਹੁਣ ਤੁਸੀਂ ਕਿਹਾ ਕਿ ਤੁਸੀਂ ਭਰਾ ਦਾ ਸਾਥ ਨਹੀਂ ਦੇਣਾ, ਕੈਪਟਨ ਅਮਰਿੰਦਰ ਸਿੰਘ ਦਾ ਸਾਥ ਦੇਣਾ, ਕਿਉਂਕਿ ਮਨਪ੍ਰੀਤ ਉਸ ਪਾਰਟੀ 'ਚ ਆ। ਤੇ ਜਦੋਂ ਭਰਾ ਦੇ ਖਿਲਾਫ ਤੁਸੀਂ ਖੜੇ ਹੁੰਦੇ ਹੋ, ਤੁਹਾਨੂੰ ਉਦੋਂ ਕੀ ਲੱਗਦਾਗਾ? ਮਨਪ੍ਰੀਤ ਦੀ ਸਿਆਸਤ ਇੰਪੋਰਟੈਂਟ ਲੱਗਦੀ ਆ, ਭਰਾ ਮਾਈਨਸ ਲੱਗਣ ਲੱਗ ਜਾਂਦਾ?
ਨਹੀਂ ਜੀ, ਮੈਂ ਨਹੀਂ ਲੱਗਦੇ, ਇਹ ਹੁਣ ਵੱਡੋ ਵੱਡ ਪਾਰਟੀਆਂ ਦਾ ਕੰਮ ਹੈ ਜੀ। ਅਸੀਂ ਇਹ ਇਸ ਪਾਰਟੀ 'ਚ ਆ ਗਏ, ਉਹ ਉਸ ਪਾਰਟੀ 'ਚ ਰਹਿ ਗਏ, ਹੋਰ ਕੋਈ ਦੁਸ਼ਮਣੀ ਤਾਂ ਹੈ ਨਹੀਂ, ਪਰ ਸਿਆਸਤ 'ਚ ਤਾਂ ਫਿਰ ਜਿਹੜਾ ਲੱਗ ਜਾਂਦਾ ਇੱਕ ਪਾਸੇ ਲੱਗਣਾ।
ਪਿਛਲੀ ਵਾਰ ਜਦੋਂ ਤੁਹਾਨੂੰ ਮਨਪ੍ਰੀਤ ਬਾਦਲ ਨੇ ਕਿਹਾ ਕਿ ਤੁਸੀਂ ਕੈਂਡੀਡੇਟ ਬਣੋ ਉਹਨਾਂ ਦੇ ਬਾਦਲ ਸਾਹਿਬ ਦੇ ਖਿਲਾਫ, ਤੁਸੀਂ ਉਦੋਂ ਕਿਹਾ ਸੀ ਕਿ ਰਹਿਣ ਦੇ, ਇਹ ਗੱਲ ਨਾ ਕਰੀਏ, ਨਾ ਮੈਂ ਕੈਂਡੀਡੇਟ ਬਣਾ ਭਰਾ ਦੇ ਖਿਲਾਫ, ਭਰਾ ਨਾ ਲੜੇ ਇਲੈਕਸ਼ਨ।
ਨਹੀਂ ਜੀ, ਭਰਾ ਦੇ ਭਰਾ ਨਹੀਂ, ਮੈਨੂੰ ਐ ਸੀ ਕਿ ਮੈਂ ਉਦੋਂ ਵੀ ਬਿਮਾਰ ਸੀ, ਤੇ ਮੈਨੂੰ ਜਦੋਂ ਬੰਦਾ ਬਿਮਾਰ ਹੋਵੇ ਨਾ, ਉਦੋਂ ਇਲੈਕਸ਼ਨ ਜਿੱਤਿਆ ਨਹੀਂ ਜਾਂਦਾ।
ਪਰ ਉਹ ਫਿਰ ਲੋਕਾਂ ਨੂੰ ਐ ਸੀ ਵੀ ਰਲੇ ਨਾ, ਇਸ ਕਰਕੇ ਖੜਾ ਹੋਣਾ। ਉਹ ਫਿਰ ਐਂ ਲੱਗੂ ਵੀ ਇਹ ਲੜਦਾ ਨਹੀਂ।
ਬਿਕਰਮ ਮਜੀਠੀਆ ਬਾਰੇ ਤੁਹਾਡਾ ਕੀ ਕੀ ਖਿਆਲ ਆ? ਬਿਕਰਮ ਮਜੀਠੀਆ ਦੀ ਬਹੁਤ ਚਰਚਾ ਹੁੰਦੀ ਆ ਪੰਜਾਬ ਦੀ ਸਿਆਸਤ ਦੇ ਅੰਦਰ, ਪੰਜਾਬ ਦੇ ਅੰਦਰ ਬੜੀ ਚਰਚਾ ਹੁੰਦੀ ਹੈ ਉਹਨਾਂ ਦੀ, ਆਮ ਆਦਮੀ ਪਾਰਟੀ ਬੜੀ ਚਰਚਾ ਕਰਦੀ ਹੈ, ਕਾਂਗਰਸ ਵੀ ਬੜੀ ਚਰਚਾ ਕਰਦੀ ਹੈ। ਬਿਕਰਮ ਮਜੀਠੀਆ ਨੂੰ ਤੁਸੀਂ ਕਿਹੋ ਜਿਹਾ ਮੰਨਦੇ ਹੋ? ਕਿਹੋ ਜਿਹੇ ਵਿਅਕਤੀ ਨੇ ਉਹ, ਕਿਹੋ ਜਿਹੇ ਸਿਆਸਤਦਾਨ ਨੇ?
ਹੁਣ ਮੈਂ ਤਾਂ ਕੀ ਮੰਨਣਾ ਜੀ, ਜਿਵੇਂ ਦੁਨੀਆ ਤੋਂ ਪੁੱਛੋ ਵੀ ਕੀ ਹੈ,
ਤੇ ਤੁਹਾਨੂੰ ਕੀ ਲੱਗਦਾ ਵਿਅਕਤੀਗਤ ਤੌਰ ਦੇ ਉੱਤੇ ਹੁਣ ਤੇ
ਇਹੋ ਜਿਹਾ ਦੁਨੀਆ ਦੀ ਹੈ।
ਕੀ ਕਹਿੰਦੀ ਹੈ ਦੁਨੀਆ?
ਦੁਨੀਆ ਆਦੀ ਵੇਚਦਾ ਹੈ, ਸਮਗਲਿੰਗ ਕਰਦੇ ਆ ਕਰਦੇ, ਇੱਕ ਬਦ ਨਾਲੋਂ ਬਦਨਾਮ ਬੁਰਾ। ਤੁਹਾਨੂੰ ਮੈਂ ਦੱਸਾਂ, ਕੋਈ ਸਿਆਣਾ ਨਹੀਂ ਸਮਝਦੇ ਲੋਕ।
ਜਦੋਂ ਪਹਿਲੀ ਵਾਰ ਕਦੇ ਮਜੀਠੀਆ ਨੂੰ ਮਿਲੇ ਸੀ, ਉਦੋਂ ਵੀ ਇਹੋ ਜਿਹਾ ਜਦੋਂ ਤੁਸੀਂ ਜਿਵੇਂ ਤੁਸੀਂ ਕਹਿ ਰਹੇ ਹੋ ਹੁਣ ਐਲੀਗੇਸ਼ਨ ਲੱਗਦੇ ਨੇ, ਕਿਉਂਕਿ
ਉਹ ਤਾਂ ਮਿੱਠਾ ਪਿਆਰਾ ਲੱਗ, ਉਦੋਂ ਫਿਰ ਮਿੱਠਾ ਪਿਆਰਾ ਲੱਗਦਾ ਸੀ। ਪਰ ਬਾਹਲਾ ਕਦੇ ਮੈਂ ਗਿਆ ਵੀ ਨਹੀਂ ਜਿਹਦੇ ਕੋਲੇ ਪਹਿਲਾਂ ਤੋਂ, ਨਾ ਬਾਹਲਾ ਕਦੇ ਇੱਥੇ ਬਾਦਲ ਆਉਂਦਾ ਸੀ।
ਇੱਕ ਤੁਹਾਡੇ ਤੇ ਐਲੀਗੇਸ਼ਨ ਲੱਗਦਾ ਬੜਾ ਵੱਡਾ ਕਿ ਜਦੋਂ ਬਾਦਲ ਦੇ ਨਾਲ ਹੁੰਦੇ ਸੀ ਤੁਸੀਂ, ਜਦੋਂ ਮੁੱਖ ਮੰਤਰੀ ਹੁੰਦੇ ਸੀ, ਵੀ ਤੁਹਾਡਾ ਵੀ ਪੂਰਾ ਇਲਾਕੇ 'ਚ ਮਤਲਬ ਡੰਡਾ ਚੱਲਦਾ ਸੀ, ਜੋ ਤੁਸੀਂ ਕਹਿੰਦੇ ਸੀ ਉਹੀ ਹੁੰਦਾ ਸੀ, ਪੱਤਾ ਨਹੀਂ ਹਿਲਦਾ ਸੀ ਤੁਹਾਡੇ ਬਿਨਾਂ। ਜਿਵੇਂ ਹੁਣ ਦਿਆਲ ਸਿੰਘ ਕੋਲਿਆਂ ਵਾਲੀ ਬਾਰੇ ਕਿਹਾ ਜਾਂਦਾ ਕਿ ਜੋ ਦਿਆਲ ਸਿੰਘ ਕੋਲਿਆਂ ਵਾਲੀ ਨੇ ਕਹਿਤਾ ਉਹੀ।
ਕੋਈ ਬੰਦਾ ਲਿਆਓ ਜਿਹੜਾ ਇਹ ਗੱਲ ਆਖੇ, ਜਾਓ ਲੰਮੀ ਚ ਲਿਆਓ ਬੰਦਾ।
ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ ਇਸ ਤਰ੍ਹਾਂ ਦੇ,
ਨਹੀਂ, ਵਿਰੋਧੀ ਪਾਰਟੀ ਦਾ ਕਿਹੜੀ ਪਾਰਟੀ ਆਦੀ ਹੈ?
ਕਾਂਗਰਸ ਵਾਲੇ ਵੀ ਕਹਿੰਦੇ ਰਹੇ ਨੇ ਪਹਿਲਾਂ ਜਦੋਂ ਮਨਪ੍ਰੀਤ ਨਹੀਂ ਸੀ, ਫਿਰ ਆਮ ਆਦਮੀ ਵਾਲੇ ਵੀ ਕਹਿੰਦੇ ਨੇ,
ਨਾ ਜੀ, ਨਾ ਡੰਡਾ ਚੱਲਦਾ ਸੀ। ਇਹ ਤੁਸੀਂ ਇੱਕ ਪਾਰਟੀ ਵਾਲੇ ਨਹੀਂ, ਕੋਈ ਇਲਾਕੇ ਵਾਲਾ ਲਿਆਓ, ਇਹਨਾਂ ਦੇ ਮੈਂ ਡੰਡਾ ਚਲਾਇਆ। ਇੱਕ ਭਾਲੋ, ਹੁਣ ਜਾਓਗੇ ਨਾ ਤੁਸੀਂ, ਤੁਸੀਂ ਪੁੱਛੋਗੇ ਕਿਉਂ ਜਿਹਾ ਸੀ, ਇਹ ਤਾਂ ਨਵੀਂ ਗੱਲ ਦੱਸੀ ਤੁਸੀਂ। ਮੇਰਾ ਤਾਂ ਲੋਕਾਂ ਨਾਲ ਪਿਆਰ ਬੜਾ ਸੀ ਜੀ, ਸਾਹਮਣੇ
ਕਿਉਂਕਿ ਹਲਕਾ ਤੁਸੀਂ ਸਾਂਭਦੇ ਸੀ ਨਾ, ਜਿਵੇਂ ਹੁਣ ਦਿਆਲ ਸਿੰਘ ਕੋਲਿਆਂ ਵਾਲੀ ਨੇ ਸਾਂਭਿਆ ਹੋਇਆ, ਉਦੋਂ ਤੁਹਾਡੇ ਕੋਲ ਹਲਕਾ ਹੁੰਦਾ ਸੀ, ਮੈਂ ਤਾਂ ਕਹਿ ਰਿਹਾ।
ਹੁੰਦਾ ਸੀ। ਤੇ ਫਿਰ ਇੱਕ ਕਿਸੇ ਕੋਈ ਇੱਕ ਬੰਦਾ ਲਿਆਓ ਸਾਰੀ ਲੰਮੀ ਤੋਂ ਮੇਰੇ ਸਾਹਮਣੇ ਜਿਹੜਾ ਕਿ ਮੇਰੇ ਤੇ ਡੰਡਾ ਚਲਾਇਆ।
ਤੁਸੀਂ
ਇੱਥੇ ਤਾਂ ਇਹ ਗੱਲ ਉਹ ਲੋਕ ਤਾਂ ਪਿੱਟੀ ਜਾਂਦੇ ਵੀ ਦਾਸ ਜੀ ਬਣਾ ਮਰ ਗਏ, ਸਾਡੀ ਆਹ ਹਾਲਤ ਹੋ ਗਈ, ਤੁਸੀਂ ਆਖੀ ਨੂੰ ਡੰਡਾ ਚੱਲਦਾ।
ਕੀ ਲੱਗਦਾ ਬਾਦਲ ਸਾਹਿਬ ਦੀ ਲਾਸਟ ਇਲੈਕਸ਼ਨ ਆ ਇਹ?
ਹਾਂ, ਇਹਦੇ ਹਿਸਾਬ ਨਾਲ
ਉਹਨਾਂ ਨੇ ਕਿਹਾ, ਉਹ ਕਹਿ ਰਹੇ ਨੇ, ਖੁਦ ਹੀ ਕਹਿ ਰਹੇ ਨੇ ਕਿ ਮੇਰੀ ਲਾਸਟ ਇਲੈਕਸ਼ਨ ਆ ਇਹ। ਤੁਹਾਨੂੰ ਕੀ ਲੱਗਦਾ ਇਲੈਕਸ਼ਨ ਜਿੱਤਣਗੇ ਪ੍ਰਕਾਸ਼ ਸਿੰਘ ਬਾਦਲ ਲੰਬੀ ਤੋਂ ਜਾਂ ਕੈਪਟਨ ਅਮਰਿੰਦਰ ਸਿੰਘ ਜਿੱਤਣਗੇ?
ਹੁਣ ਮੈਂ ਮਿਲਿਆ ਗਿਆ ਨਹੀਂ ਲੱਗੇ।
ਤੁਹਾਡਾ ਤਾਂ ਪਿੰਡ ਆ ਨਾ ਇਲਾਕੇ 'ਚ, ਆਪਾਂ ਬਾਦਲ ਪਿੰਡ 'ਚ ਬੈਠੇ ਆ ਇਸ ਟਾਈਮ।
ਨਹੀਂ ਜੀ, ਮੈਂ ਅਸਲ ਨਹੀਂ, ਬਾਦਲ ਪਿੰਡ 'ਚ ਤਾਂ ਬੈਠੇ ਹਾਂ। ਜਿੰਨਾ ਚਿਰ ਮੈਂ ਇਲਾਕੇ 'ਚ ਹੁਣ 2 ਦਿਨ ਹੋ ਗਏ ਖੜਾ ਹੋਇਆ ਨੂੰ ਕੈਪਟਨ ਸਾਹਿਬ ਨੂੰ, ਤੇ ਮੈਂ ਇਲਾਕੇ 'ਚ ਗਿਆ ਨਹੀਂ, ਪਤਾ ਲੱਗ ਜਾਂਦਾ ਇਲਾਕੇ 'ਚ ਵੀ ਕੀ ਹਾਲਾਤ ਨੇ। ਇੱਥੇ ਬੈਠੇ ਨੂੰ ਇੱਕ ਸਕਿੰਟ 'ਚ ਤਾਂ ਪਤਾ ਹੀ ਨਹੀਂ ਲੱਗਦਾ, ਜਾਵਾਂ ਤਾਂ ਪਤਾ ਲੱਗੂ।
ਮਨਪ੍ਰੀਤ ਬਾਦਲ ਜਿੱਤ ਰਹੇ ਨੇ ਬਠਿੰਡਾ ਸਿਟੀ ਤੋਂ।
ਲੋਕ ਆਦੇ ਜਿੱਤ ਰਹੇ ਜੀ, ਬਾਕੀ ਪਰਮਾਤਮਾ ਨੂੰ ਪਤਾ ਹੈ।
ਤੁਸੀਂ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਲੱਗਦਾ ਕਾਂਗਰਸ ਦੀ ਸਰਕਾਰ ਬਣ ਜੂ ਇਸ ਵਾਰ?
ਮੈਨੂੰ ਲੱਗਦਾ ਪੱਕੀ ਬਣੂਗੀ ਕਾਂਗਰਸ ਦੀ ਸਰਕਾਰ।
ਤੁਹਾਡੀ ਜੱਜਮੈਂਟ ਕੀ ਹੈ? ਕਹਿੰਦੇ ਆਮ ਆਦਮੀ ਪਾਰਟੀ ਦਾ ਬੜਾ ਜ਼ੋਰ ਆ ਮਾਲਵੇ 'ਚ, ਤੁਹਾਡੀ ਜੱਜਮੈਂਟ ਕੀ ਹੈ?
ਅੱਗੇ ਨਾਲੋਂ ਘਟਦੀ ਜਾਂਦੀ ਹੈ ਜੀ। ਪਹਿਲਾਂ ਬਹੁਤ ਸੀ, ਫਿਰ ਹੋਰ ਘਟੀ, ਹੁਣ ਹੋਰ ਘਟ ਗਈ। ਸਰਕਾਰ ਤਾਂ ਜੀ ਪਤਾ ਹੀ ਲੱਗ ਗਿਆ ਦੁਨੀਆ ਨੂੰ ਕਾਂਗਰਸ ਦੀ ਬਣ ਰਹੀ ਹੈ।
ਮਨਪ੍ਰੀਤ ਬਾਦਲ ਕਾਂਗਰਸ ਦੇ ਉਪ ਮੁੱਖ ਮੰਤਰੀ ਹੋਣਗੇ?
ਮੁੱਖ ਮੰਤਰੀ ਕਿੱਥੇ ਹੋਣਗੇ?
ਉਪ ਮੁੱਖ ਮੰਤਰੀ, ਡਿਪਟੀ ਸੀਐਮ।
ਪਤਾ ਨਹੀਂ, ਇਹ ਨਹੀਂ ਪਤਾ ਮੈਨੂੰ।
ਧੰਨਵਾਦ ਬਾਦਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਕੋਈ।
ਸੋ ਇਹ ਸਨ ਗੁਰਦਾਸ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਭਰਾ। ਸਿਆਸਤ ਦਾ ਜਿਸ ਤਰ੍ਹਾਂ ਜ਼ਿਕਰ ਕੀਤਾਗਾ, ਉਹਨਾਂ ਨੇ ਵੀ ਕਿਹਾ ਕਿ ਸਿਆਸਤ ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦੀ। ਸਿਆਸਤ ਪਰਿਵਾਰਾਂ 'ਚ, ਰਿਸ਼ਤਿਆਂ 'ਚ, ਨਾਤਿਆਂ 'ਚ ਇਸ ਤਰ੍ਹਾਂ ਦੀਆਂ ਤਕਰਾਰਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਪੈਦਾ ਕਰ ਦਿੰਦੀ ਹੈ ਤੇ ਇਹ ਉਦਾਹਰਨ ਪੰਜਾਬ ਦੇ ਇਤਿਹਾਸ 'ਚ ਜਾਂ ਵਰਤਮਾਨ ਪੰਜਾਬ 'ਚ ਬਾਦਲ ਪਿੰਡ 'ਚ ਦੇਖਣ ਨੂੰ ਮਿਲਦੀ ਹੈ। ਤੇ ਹੁਣ ਜਿਹੜੇ ਭਰਾ ਬਚਪਨ 'ਚ ਇਕੱਠੇ ਖੇਡਦੇ ਸੀ, ਉਹ ਸਿਆਸਤ ਨੇ ਵੱਖ ਕੀਤੇ ਹੋਏ ਨੇ, ਉਹ ਪਰਿਵਾਰ ਵੱਖ ਕੀਤੇ ਹੋਏ ਨੇ। ਤੇ ਗੁਰਦਾਸ ਬਾਦਲ ਦਾ ਕਹਿਣਾ ਕਿ ਇਸ ਵਾਰ ਪੰਜਾਬ ਦੇ ਅੰਦਰ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਮਨਪ੍ਰੀਤ ਬਾਦਲ ਵੀ ਬਠਿੰਡਾ ਸ਼ਹਿਰੀ ਤੋਂ ਜਿੱਤ ਰਹੇ ਨੇ, ਉਹਨਾਂ ਦਾ ਦਾਅਵਾ ਹੈਗਾ। ਔਰ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਬਿਹਤਰ ਹੋਵੇ, ਮਨਪ੍ਰੀਤ ਬਾਦਲ ਇਹੀ ਸੋਚਦੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਬਾਦਲ ਪਿੰਡ।